ਪਕੌੜਿਆਂ ਦੀ ਸ਼ਕਲ ਸ਼ੁਕਲ ਦਿਖਾ ਦਿਓ, ਤੁਸੀਂ ਤਾਂ ਸਾਰੇ ਲਕੋਈ ਬੈਠੇ ਹੋ। ਅੱਜ ਹਨੀ ਲੱਗਿਆ ਸਾਨੂੰ ਪਕੌੜੇ ਬਣਾ ਕੇ ਖਿਲਾਉਣ।
ਨਹੀਂ ਪਕੌੜੇ।
ਆਹ
ਕੜਾਹੀ ਤਾਂ ਚਾਹੀਦੀ ਹੈ।
ਉਹ ਕੋਈ ਨਹੀਂ, ਕੜਾਹੀ ਇਹ ਤਲਣ ਨੂੰ ਹੀ ਲਾਈ ਹੋਈ ਆ। ਦੇਖੀ ਤੂੰ ਕਾਹਦੇ ਤੇ ਖੜਾ, ਮੈਨੂੰ ਦਿਖਾ ਦੇ ਭੋਰਾ।
ਪਾਸੇ ਪੁੱਤ।
ਵੈਰੀ ਗੁੱਡ, ਵੈਰੀ ਗੁੱਡ। ਇਹ ਲੱਗਿਆ ਆਪਣੀ ਮਿਸਿਜ ਦੀ ਹੈਲਪ ਕਰਨ। ਬਾਹਰ ਆ ਗਿਆ ਮੀਂਹ। ਲਓ ਜੀ, ਰੱਬ ਥੱਕ ਗਿਆ ਮੀਂਹ ਪਾ ਕੇ, ਵਿਹੜੇ ਗਿੱਲੇ ਕਰਕੇ ਤੁਰ ਜਾਂਦਾ ਬਸ। ਮਹਿਤਾਬ ਨਹਾ ਲਿਆ, ਮਹਿਤਾਬ ਨਹਾ ਲਿਆ, ਚੱਲ ਇੰਨੇ ਜੋਗਾ ਹੋ ਗਿਆ। ਬਾਹਲਾ ਮੀਂਹ ਨਹੀਂ ਪਾਉਂਦਾ ਰੱਬ, ਚੱਜ ਨਾਲ ਪਾ ਦੇ ਰੱਬਾ ਖੁੱਲਾ ਜਿਹਾ ਗੱਫਾ। ਆ ਵੀ ਦਿੱਤਾ ਬੜੀ ਛੇਤੀ ਮਟੀਰੀਅਲ ਤੁਸੀਂ ਤਾਂ।
ਕੱਢ ਦੋ ਫੋਨ, ਕੱਢ ਦੋ।
ਅੱਛਾ ਹਾਂ, ਬ੍ਰੈਡ ਖਾਊਂਗੀ ਮੈਂ, ਪਕੌੜਾ ਨਹੀਂ ਖਾਣਾ ਮੈਂ। ਆ ਗੈਸ ਘੱਟ ਕਰ ਦੇ, ਤੇਰਾ ਮੱਚਦੇ ਤਾਂ ਜਾਂਦੇ ਆ।
ਕਿੰਨੀਆਂ ਪਾਵਾਂ?
ਇਹ ਮੈਂ ਕਹਿੰਦੀ ਕੈਮਰੇ ਤੇ ਕੁਛ ਲੱਗ ਗਿਆ। ਅੱਛਾ, ਮੁੰਡਾ ਖਾਂਦਾ ਪਕੌੜੇ, ਆਏ ਹਾਏ, ਨਹਾ ਕੇ ਮੀਂਹ ਦੇ ਵਿੱਚ ਗਿੱਲੀ ਨਿੱਕਰ ਪਾ ਕੇ। ਤੁਸੀਂ ਨਹੀਂ ਖਾਣੇ? ਤੁਸੀਂ ਨਹੀਂ ਖਾਣੇ? ਪਕੌੜੇ ਖਾ ਲਓ। ਚੀਜੀ ਖਾਣੀ ਨਹੀਂ? ਕਿਉਂ? ਪਕੌੜੇ ਖਾ ਲਓ ਫਿਰ। ਇੱਕ ਖਾ ਕੇ ਹਟ ਗਿਆ, ਹੋਰ ਨਹੀਂ ਖਾਣਾ? ਨਹੀਂ? ਉੱਪਰ ਦੇਖੀ ਝਾਤ। ਅਸੀਂ ਆ ਗਏ ਇੱਕ ਹੋਟਲ ਦੇ ਵਿੱਚ, ਖਾਣਾ ਪੀਣਾ ਹੋ ਗਿਆ ਸ਼ੁਰੂ।
ਤਰਕ ਲੱਗ ਗਿਆ ਮੁੱਛਾਂ ਨੂੰ ਬਟੇ ਦੇਣ।
ਅਸੀਂ ਆਰਡਰ ਕੀਤਾ ਸੀ ਇੱਕ ਮਨਚੂਰੀਅਨ, ਦੋ ਪਲੇਟ ਡੋਸਾ ਤੇ ਬਾਕੀ ਚਾਰ ਪਲੇਟ, ਚਾਰ ਕੁ ਪੰਜ ਪਲੇਟ ਸੀਗੀ ਫਰੂਟ ਚਾਟ।
ਮਹਿਤਾਬ, ਇੱਧਰ ਮੂੰਹ ਕਰੀ। ਅੱਛਾ, ਉਹ ਮਨਦੀਪ ਨਹੀਂ ਦੀਦੀ। ਅੱਛਾ, ਮੈਂ ਕਹਿੰਦੀ ਅਸੀਂ ਬੈਠੇ ਹਾਂ ਸੰਘੂ ਵਾਲੇ ਦੇ ਸਮਰਾਲੇ। ਬਸ ਕਰ, ਮੁੱਛਾਂ ਦੇ ਨਹੀਂ ਆਉ ਹੈ
ਜਿਹੜਾ ਸਭ ਤੋਂ ਪਹਿਲਾਂ ਆ ਗਿਆ।
ਟੇਸਟੀ ਚੀਜ਼ ਤਾਂ ਮੈਂ ਐਂਡ 'ਚ ਖਾਣੀ ਚਾਹੀਦੀ। ਨਾ ਇਹਦਾ ਸਬਜ਼ੀ ਚੜ੍ਹਦੀ ਹੈ।
ਇੱਥੇ ਅਸੀਂ ਆਏ ਸੀਗੇ ਖੰਨੇ ਤੋਂ ਮੁੜਦੇ ਹੋਏ। ਅਸੀਂ ਸਾਰਾ ਕੁਝ ਹੀ ਵੰਡ ਵੰਡ ਕੇ ਖਾ ਲਿਆ ਤੇ ਸਾਰਿਆਂ ਨੇ ਸਾਰਾ ਕੁਝ ਹੀ ਥੋੜ੍ਹਾ ਥੋੜ੍ਹਾ ਟੇਸਟ ਕਰ ਲਿਆ ਸੀਗਾ।
ਮੈਂ ਰਹਿ ਜਾਂਦੀ ਵੀ ਮੇਰੀ ਵੀਡੀਓ।
ਹਾਂਜੀ ਫਰੈਂਡਸ, ਇੱਕ ਇੱਕ ਦਿਨ ਅਸੀਂ ਜਾ ਕੇ ਆਏ ਹਾਂ ਖੰਨੇ। ਖੰਨੇ ਮੀਂਹ ਪੈਂਦਾ ਸੀਗਾ ਉੱਥੇ, ਜ਼ਿਆਦਾ ਬਾਜ਼ਾਰ ਵਿੱਚ ਵੀਡੀਓ ਤਾਂ ਨਹੀਂ ਬਣਾਈ ਹੈਗੀ, ਅਤੇ ਉੱਥੇ ਗਏ ਤਾਂ ਉੱਥੇ ਮੀਂਹ ਪੈਂਦਾ ਸੀਗਾ। ਅਤੇ ਕਈ ਕੁਛ ਸਮਾਨ ਲੈ ਕੇ ਆਏ ਹਾਂ, ਕੁਝ ਜ਼ਿਆਦਾ ਨਹੀਂ, ਬਸ ਬਸ ਕੱਪੜੇ ਵਗੈਰਾ ਵੀ ਕੁਛ ਲੈ ਕੇ ਆਉਂਦੇ ਸੀਗੇ ਅਤੇ ਕੁਛ ਆਹ ਘਰ ਦਾ ਇਹਨਾਂ ਦਾ ਬਹੂਆਂ ਦਾ ਸਮਾਨ ਲਿਆਉਣ ਵਾਲਾ ਸੀਗਾ ਨਾ, ਫੇਸ਼ੀਅਲ ਕਿੱਟ ਵਗੈਰਾ ਲਿਆਉਣ ਵਾਲੀ ਸੀਗੀ। ਅਤੇ ਚਲੋ ਤੁਹਾਨੂੰ ਮੈਂ ਦਿਖਾਈ ਦਿੰਦੀ ਹਾਂ ਵੀ ਮੈਂ ਕੀ ਕੀ ਲੈ ਕੇ ਆਈ ਹਾਂ।
ਸਭ ਤੋਂ ਪਹਿਲਾਂ ਨਾ ਮੈਂ ਕਲਰ ਲੈ ਕੇ ਆਈ ਹਾਂ ਇੱਕ ਵਾਲਾਂ 'ਤੇ ਲਾਉਣ ਵਾਲਾ। ਮੇਰੇ ਲਾਉਣ ਵਾਲਾ ਵੀ ਹੋਇਆ ਪਿਆ ਵਾ, ਕਾਫੀ ਦਿਨ ਹੋ ਗਏ ਲਾਇਆ ਨਹੀਂ ਹੈਗਾ ਮੈਂ, ਗਰਮੀ 'ਚ ਜੀਅ ਵੀ ਨਹੀਂ ਕਰਦਾ ਹੈਗਾ। ਅਤੇ ਅੱਜ ਕੱਲ੍ਹ ਇਹ ਵਾਲਾ ਨਾ ਕਲਰ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਆ। ਤੁਹਾਨੂੰ ਮੈਂ ਦਿਖਾਉਂਦੀ ਹਾਂ ਖੋਲ੍ਹ ਕੇ ਇਹਦੀਆਂ ਸ਼ੀਸ਼ੀਆਂ। ਇਹ ਦੋ ਗਰੀਨ ਸ਼ੀਸ਼ੀਆਂ ਨੇ ਇਹਦੇ ਵਿੱਚ, ਇੱਕ ਵਿੱਚ ਜੈਲ ਟਾਈਪ ਆ ਥੋੜ੍ਹਾ ਜਿਹਾ ਜ਼ਿਆਦਾ, ਇੱਕ ਵਿੱਚ ਥੋੜ੍ਹਾ ਜਿਹਾ ਲਿਕੁਇਡ ਆ। ਅਤੇ ਦੋਵਾਂ ਨੂੰ ਮਿਕਸ ਕਰਕੇ ਆਪਾਂ ਲਾਉਣਾ ਹੈਗਾ। ਦੋਵੇਂ ਜੈਲ ਹੀ, ਇੱਕ ਥੋੜ੍ਹਾ ਜਿਹਾ ਗਾੜਾ, ਇੱਕ ਥੋੜ੍ਹਾ ਜਿਹਾ ਪਤਲਾ ਆ। ਅਤੇ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ, ਹਰ ਕੋਈ ਇਹੀਓ ਲਗਾ ਰਿਹਾ, ਅਸੀਂ ਵੀ ਲੈ ਆਂਦਾ। ਪਹਿਲਾਂ ਮੈਂ ਇੱਕ ਹੋਰ ਲਾਉਂਦੀ ਹੁੰਦੀ ਸੀਗੀ ਕਲਰ ਮੇਡ ਦਾ, ਅਤੇ ਹੁਣ ਚੱਲ ਵੀ ਆਹ ਨਵਾਂ ਨਿਊ ਟਰੈਂਡ ਟਰਾਈ ਕਰਦੇ ਹਾਂ ਆਪਾਂ। ਅਤੇ ਉਸ ਤੋਂ ਬਾਅਦ ਲੈ ਕੇ ਆਂਦਾ ਹੈਗਾ ਇੱਕ ਆਹ ਗੁਲਾਬ ਜਲ, ਇਹਦੀ ਬੋਤਲ ਲੈ ਆਂਦੀ ਹੈ ਗੁਲਾਬ ਜਲ ਦੀ। ਅਤੇ ਆਹ ਸੀਗੀ ਗਲੈਸਰੀਨ, ਗਲੈਸਰੀਨ ਵੀ ਖਤਮ ਹੋਈ ਸੀਗੀ। ਕਈ ਵਾਰ ਗਰਮੀ 'ਚ ਮੂੰਹ ਪੱਕ ਜਾਂਦਾ ਨਾ, ਅਸੀਂ ਤਾਂ ਮੂੰਹ ਵਿੱਚ ਕੁਰਲੀ ਵੀ ਕਰ ਲੈਂਦੇ ਹਾਂ ਭਰ ਕੇ, ਇਹਨੂੰ ਮੂੰਹ ਵਿੱਚ ਰੱਖ ਕੇ ਥੋੜ੍ਹੀ ਦੇਰ ਘੁਮਾ ਕੇ ਅਤੇ ਬਾਅਦ ਵਿੱਚ ਥੁੱਕ ਦਿੰਦੇ ਹਾਂ। ਅਤੇ ਟਿਸ਼ੂ ਖਤਮ ਹੋਏ ਸੀ, ਆਹ ਵਾਲੇ ਟਿਸ਼ੂ ਮੈਨੂੰ ਬਹੁਤ ਵਧੀਆ ਲੱਗੇ, ਇੱਕ ਮੈਂ ਟਿਸ਼ੂ ਲੈ ਕੇ ਆਈ ਹਾਂ। ਹੈਗੇ ਗੋਲ ਟਿਸ਼ੂ ਨੇ ਇਹ, ਉਹ ਵੀ ਵਧੀਆ ਨੇ ਜਾਣੀ ਜਿਹੜੇ ਨੈਪਕਿਨ ਆਉਂਦੇ ਨੇ ਕਾਗਜ਼ ਨਾਲੇ, ਉਹਨਾਂ ਨਾਲੋਂ ਜ਼ਿਆਦਾ ਵਧੀਆ ਨੇ। ਦੇਖੋ ਤੁਸੀਂ ਬਾਹਰ ਕਿਤੇ ਵੀ ਲਿਜਾ ਸਕਦੇ ਹੋ, ਯੂਜ ਕਰ ਸਕਦੇ ਹੋ। ਮੋਟਾ ਆ, ਕੋਈ ਐਡਾ ਹੌਲਾ ਉਹ ਨਹੀਂ, ਪਤਲਾ ਜਿਹਾ ਨਹੀਂ ਹੈਗਾ, ਸੋਹਣਾ ਮੋਟਾ ਆ। ਅਤੇ ਇਹ ਪੈਕਟ ਮੈਨੂੰ ਵਧੀਆ ਲੱਗਿਆ। ਇਹ ਪੈਕਟਸ ਹੈ ਯਾਦ ਨਹੀਂ ਕਿੰਨੇ ਦਾ ਸੀਗਾ, ਫਿਫਟੀ ਪੀਸ ਨੇ ਇਹਦੇ ਵਿੱਚ। ਆਹ ਦੋ ਨੇਲ ਪੇਂਟ ਲੈ ਕੇ ਆਂਦੇ ਆ। ਆਹ ਕਲਰ ਬਹੁਤ ਜ਼ਿਆਦਾ ਪਿਆਰਾ ਵਾ, ਇਹਦੇ ਕੈਮਰੇ ਵਿੱਚ ਤਾਂ ਨਹੀਂ ਦਿਖ ਰਿਹਾ ਅੱਛੀ ਤਰ੍ਹਾਂ, ਕਲਰ ਬਹੁਤ ਪਿਆਰਾ। ਆਹ ਸਿਲਵਰ ਕਲਰ ਆ, ਇਹ ਕਾਮਨ ਹੀ ਆ, ਇਹ ਲਾ ਲੈਂਦੀਆਂ ਨੇ। ਮੈਂ ਕਦੇ ਲਾਉਂਦੀ ਹਾਂ ਤਾਂ ਮੈਂ ਜ਼ਿਆਦਾਤਰ ਪੈਰਾਂ 'ਤੇ ਲਾਉਂਦੀ ਹੁੰਦੀ ਹਾਂ, ਹੈ ਹੱਥਾਂ 'ਤੇ ਨਹੀਂ ਮੈਂ ਲਾਉਂਦੀ ਹੈਗੀ। ਅਤੇ ਇੱਕ ਜਿਹੜੀ ਮੇਨ ਚੀਜ਼ ਸੀਗੀ ਉਹ ਲੈ ਕੇ ਆਂਦੀ ਆ ਅਸੀਂ ਆ ਹੈ ਨਾ ਗੋਲਡ ਦੀ ਕਿੱਟ। ਮੇਨ ਚੀਜ਼ ਆਹੀ ਸੀਗੀ ਗੋਲਡ ਦੀ ਕਿੱਟ। ਅਤੇ ਲੈਣ ਤਾਂ ਅਸੀਂ ਡਾਇਮੰਡ ਦੀ ਗਏ ਸੀਗੇ, ਬਟ ਉਹਨਾਂ ਦੇ ਖਤਮ ਹੋਈਆਂ ਵੀਆਂ ਸੀ, ਅਸੀਂ ਵੀ ਚਲੋ ਫਿਰ ਗੋਲਡ ਦੀ ਲੈ ਕੇ ਆ ਗਏ। ਇਹਦਾ ਰਿਜ਼ਲਟ ਬਹੁਤ ਵਧੀਆ ਵਾ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਮਤਲਬ ਕਿਸੇ ਨੇ ਯੂਜ਼ ਕਰੀ ਹੋਈ ਆ ਸਾਡੇ ਕਈਆਂ ਨੇ, ਤਾਂ ਉਹਨਾਂ ਨੇ ਰਿਕਮੈਂਡ ਕਰੀ ਸੀ, ਤਾਂ ਅਸੀਂ ਇਹ ਲੈ ਕੇ ਆਏ ਹਾਂ। ਅਤੇ ਆਹ ਵਾਲੀ ਕਿੱਟ ਵੀ ਸਾਡੇ ਕੋਲ ਹੈਗੀ ਆ, ਜ਼ੀਰੋ ਥ੍ਰੀ ਫੇਸ਼ੀਅਲ ਬ੍ਰਾਈਡਲ ਦਾ ਸਪੈਸ਼ਲ ਫੇਸ਼ੀਅਲ ਆ ਇਹ। ਇਹ ਮੇਰੀ ਭੈਣ ਆਈ ਸੀਗੀ ਛੋਟੀ, ਅਤੇ ਉਹ ਦੇ ਕੇ ਗਈ ਆ। ਉਹਨੂੰ ਇਹ ਮਤਲਬ ਪਸੰਦ ਨਹੀਂ ਆਈ ਜ਼ਿਆਦਾ। ਉਹ ਕਹਿੰਦੀ ਵੀ ਉਹਦੇ ਰਿਜ਼ਲਟ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦੇ ਅਤੇ ਉਹਦੇ ਫੇਸ 'ਤੇ ਦਾਣੇ ਦਾਣੇ ਹੋ ਗਏ ਨੇ। ਅਤੇ ਉਹ ਕਹਿੰਦੀ ਵੀ ਤੁਸੀਂ ਦੇਖ ਲਓ ਜੇ ਤੁਹਾਨੂੰ ਵਧੀਆ ਲੱਗਦੀ ਆ। ਵੈਸੇ ਸਾਡੇ ਫੇਸ 'ਤੇ ਦਾਣੇ ਤਾਂ ਨਹੀਂ ਹੋਏ, ਇਹ ਯੂਜ਼ ਤਾਂ ਕਰੀ ਸੀ ਅਸੀਂ, ਬਟ ਇਹਦਾ ਕੋਈ ਰਿਜ਼ਲਟ ਕ ਜ਼ਿਆਦਾ ਵਧੀਆ ਨਹੀਂ ਹੈਗਾ।
ਫੇਸ 'ਤੇ ਕੋਈ ਰਿਜ਼ਲਟ ਨਹੀਂ ਜ਼ਿਆਦਾ ਵਧੀਆ ਨਿਕਲ ਰਿਹਾ। ਇਹ ਇੰਨੀ ਮਸ਼ਹੂਰ ਹੈਗੀ ਆ, ਇੰਨੀ ਮਹਿੰਗੀ ਕਿੱਟ ਆ ਇਹ ਅਤੇ ਇੰਨੀ ਮਸ਼ਹੂਰ ਆ, ਬਰਾਈਡਲ ਦੀ ਇਹ ਜ਼ਿਆਦਾਤਰ ਹੈਗੀ ਆ। ਇਹੀ ਯੂਜ਼ ਕਰਦੇ ਨੇ ਜਿਹੜੇ ਸਲੂਨ ਨੇ, ਪਾਰਲਰ ਨੇ। ਅਤੇ ਬਸ ਆਹ ਘਰ ਦੇ ਨਿੱਕੇ ਮੋਟੇ ਜਿਹੇ ਆਹ ਬਸ ਗਰਮੀਆਂ 'ਚ ਪਿੱਠ 'ਤੇ ਬੜੀ ਖਾਜ ਹੁੰਦੀ ਆ, ਪਸੀਨਾ ਪਸੂਨਾ ਜ਼ਿਆਦਾ ਆ ਜਾਂਦਾ ਅਤੇ ਬਸ ਇਹ ਲੈ ਕੇ ਆਂਦਾ। ਆਹ ਕਈ ਵਾਰ ਅੰਦਰ ਨਾ ਬੈੱਡਰੂਮ ਦੇ ਵਿੱਚ ਇੱਥੇ ਵੈਸੇ ਤਾਂ ਜਾਲੀ ਵਾਲਾ ਗੇਟ ਲੱਗਿਆ, ਮੱਖੀ ਇੱਕ ਅੱਧੀ ਆ ਵੜਦੀ, ਬੜਾ ਤੰਗ ਕਰਦੀ ਆ। ਬਸ ਇਹ ਅੱਗੇ ਸੀਗਾ, ਬੱਚਿਆਂ ਨੇ ਤੋੜਤਾ। ਮੱਖੀਆਂ ਮਾਰਨੇ ਵਿਹਲੇ ਵੀ ਹੁੰਦੇ ਗਰਮੀਆਂ ਦੇ ਵਿੱਚ, ਮੱਖੀਆਂ ਮਾਰਨੀਆਂ ਨੇ। ਦਿਨ ਬਹੁਤ ਵੱਡੇ ਵੱਡੇ ਹੁੰਦੇ ਨੇ, ਜ਼ਿਆਦਾਤਰ ਆਪਾਂ ਖਾਲੀ ਰਹਿੰਦੇ ਹਾਂ। ਦੁਪਹਿਰਾ ਦੁਪਹਿਰਾ ਤਾਂ ਸਾਰਾ ਖਾਲੀ ਹੁੰਦਾ ਵਾ ਅਤੇ ਵਿਹਲੇ ਨਹੀਂ ਬੈਠਣਾ, ਹੁਣ ਅਸੀਂ ਮੱਖੀਆਂ ਮਾਰਾਂਗੇ। ਇਹ ਵੀ ਇੱਕ ਡਿਊਟੀ ਹੋ ਗਈ ਆਪਣੀ। ਹਾਂਜੀ, ਕੱਪੜਿਆਂ 'ਚ ਇੱਕ ਤਾਂ ਸਵੇਰਾ ਦਾ ਆਹ ਵਾਲਾ ਸੂਟ ਲੈ ਕੇ ਆਂਦਾ ਸੀਗਾ, ਯੈਲੋ ਸ਼ਰਟ ਆ, ਮਸਟਰਡ। ਕੈਮਰੇ ਦੇ ਵਿੱਚ ਮਤਲਬ ਅਲੱਗ ਕਲਰ ਆ ਰਹੇ ਨੇ। ਹੂੰ, ਸੋਹਣਾ ਲੱਗਦਾ। ਤੇ ਬਾਕੀ ਆ ਵੀ ਚੱਕ ਕੇ ਦਿਖਾਈ ਚੰਗਾ ਟੌਪ ਆਹ। ਹਾਂ, ਇੱਕ ਆਹ ਵਾਲਾ ਟੌਪ ਲੈਂਦਾ। ਮੋਢੇ ਫੜ, ਮੋਢੇ ਇੱਥੋਂ ਇੱਥੋਂ ਫੜੀਦਾ, ਹਾਂ ਇੱਥੋਂ ਫੜੀਦਾ। ਹਾਂ ਹੂੰ, ਇਹਨੂੰ ਰੱਖ ਦੇ, ਦੂਜਾ ਚੱਕੀ ਹੁਣ। ਆਹ ਵਾਲਾ ਦੂਜਾ ਟੌਪ ਆ, ਇਹ ਮਨਦੀਪ ਹੁਣਾਂ ਦੇ ਨੇ, ਮਨਦੀਪ ਤੇ ਹਰਪ੍ਰੀਤ ਦੇ। ਹੈਗਾ ਬਲੂ ਆ, ਇਹਦੇ ਵਿੱਚ ਪਰਪਲ ਦਿਖ ਰਿਹਾ। ਲਓ ਜੀ, ਨੇਵੀ ਬਲੂ ਆ ਇਹ। ਤੇ ਦੋ ਲਿਆਂਦੀਆਂ ਜੈਕਿੰਗਾਂ, ਆ ਜੈਕਿੰਗਾਂ ਚੱਕੀ। ਹੂੰ, ਆਹ ਦੋ ਜੈਕਿੰਗਾਂ ਲੈ ਕੇ ਆਂਦੀਆਂ ਨੇ। ਆਹ ਪੈਂਟ ਦੀ ਤਰ੍ਹਾਂ ਦੀ ਜੈਕਿੰਗ ਆ, ਆਹ ਵਾਲੀ ਬਲੈਕ ਆ ਤੇ ਦੋ ਹੀ ਉਹ ਟੌਪ ਸੀਗੇ। ਬਸ ਇੰਨੀ ਕੁ ਅਸੀਂ ਸ਼ੋਪਿੰਗ ਕਰੀ ਸੀਗੀ, ਜ਼ਿਆਦਾ ਨਹੀਂ ਕਰੀ ਹੈਗੀ।